ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਪੰਜਾਬ ਦੇ ਆਮ ਘਰਾਂ ਦੀਆਂ ਧੀਆਂ ਨੇ ਪੰਜਾਬ ਬੋਰਡ ਦਸਵੀਂ ਤੇ ਬਾਰ੍ਹਵੀਂ ਦੇ ਨਤੀਜਿਆਂ 'ਚ ਕਮਾਲ ਕਰ ਦਿਖਾਇਆ। ਜਦੋਂ ਬੱਚਿਆਂ ਨੂੰ ਮੌਕੇ ਮਿਲਦੇ ਹਨ ਤਾਂ ਉਹਨਾਂ ਦੇ ਪ੍ਰਤਿਭਾ ਹੋਰ ਜ਼ਿਆਦਾ ਨਿਖਰ ਕੇ ਬਾਹਰ ਆਉਂਦੀ ਹੈ ਤੇ ਉੱਥੇ ਹੀ ਅੱਜ ਖੁਸ਼ੀ ਹੋ ਰਹੀ ਹੈ ਕਿ ਛੋਟੇ-ਛੋਟੇ ਕਸਬਿਆਂ ਤੋਂ ਆ ਕੇ ਇਹਨਾਂ ਧੀਆਂ ਨੇ ਸੂਬੇ ਅਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ।
ਮੈਰਿਟ ਲਿਸਟ 'ਚ ਤਾਂ ਆਏ ਨੇ, ਅੰਮ੍ਰਿਤਸਰ ਵਾਲੇ ਫਸਟ ਆਏ ਨੇ, ਪਰ ਜਿਹੜੇ ਟੌਪ ਤਿੰਨ ਤਿੰਨ ਵਾਲੇ ਦੋਨੇ, ਉਹ ਤਾਂ ਸਾਰਾ ਮਾਲਵਾ ਹੀ ਹੈ ਸਾਰਾ, ਹਨਾ? ਭੀਖੀ, ਭੀਖੀ ਤੋਂ ਕਿਹੜੀ ਕੁੜੀ? ਭੀਖੀ ਤੋਂ ਅਹ ਇਹਦਾ ਨਾਮ ਹੈਗਾ ਅਹ, ਅਰਸ਼ਦੀਪ, ਭੀਖੀ ਤੋਂ ਨਾ। ਵੈਸੇ ਭੀਖੀ ਰਹਿੰਦੇ ਹੋ? ਜੋਗਾ ਰੱਲਾ, ਫਿਰ ਤੋਂ ਉੱਥੇ ਭੀਖੀ ਪੜਨਾ ਉਹਨੇ। Okay, very good, very good. ਕਿਉਂਕਿ ਮਾਨਸਾ ਲਿਖ ਦਿੰਦੇ ਆ ਨਾ, ਪਰ ਬਾਅਦ ਚ ਮੈਨੂੰ ਪਤਾ ਲੱਗਿਆ ਭੀਖੀ ਦਾ ਪਿੰਡ, ਕਿਉਂਕਿ ਆਪਣੇ ਪਿੰਡਾਂ ਕੋਲੇ ਹੀ, ਸਾਡੇ ਪਿੰਡਾਂ ਕੋਲੇ। ਤੇ ਅਹ, ਧਨੌਲੇ ਵਾਲੀ ਕੁੜੀ ਕੌਣ? ਹਰਸੀਰਤ। ਅੱਛਾ, ਧਨੌਲੇ ਤੋਂ ਤੁਸੀਂ ਫਿਰ ਬਰਨਾਲੇ ਜਾਂਦੇ ਹੋ?
ਹਾਂਜੀ ਸਰ।
ਅੱਛਾ, ਧਨੌਲੇ ਖਾਸ ਰਹਿੰਦੇ।
ਜੀ ਸਰ।
ਛੋਟੇ ਛੋਟੇ ਕਸਬੇ ਨੇ, ਭੀਖੀ, ਧਨੌਲਾ, ਹਨਾ? ਤੇ ਮਨਵੀਰ, ਕਿ- ਕਿਹੜਾ ਪਿੰਡ ਹੈ, ਕਿਹੜੇ ਸਕੂਲ ਹੈ?
ਐਸ ਐਸ ਐਮ ਕਸਵਾਣਾ।
ਕਸਵਾਣਾ। ਪਿੰਡ ਕਿਹੜਾ?
ਮੱਲੇ ਸ਼ਾਹ।
ਕਿੰਨੀ ਕਿਲੋਮੀਟਰ ਤੋਂ?
ਤਿੰਨ।
ਤਿੰਨ ਕਿਲੋਮੀਟਰ। ਜਾਣਾ ਆਉਣ ਦੀ ਕੋਈ ਦਿੱਕਤ ਤਾਂ ਨਹੀਂ?
ਨਹੀਂ।
ਅੱਛਾ, ਵੈਰੀ ਗੁੱਡ। ਕੋਟ ਸੁਖੀਆ, ਅਰਸ਼ ਅਕਸ਼ਨੂਰ। ਅੱਛਾ, ਕੋਟ ਸੁਖੀਆ ਹੀ ਪਿੰਡ ਹੈ?
ਨਹੀਂ ਸਰ, ਲੰਡੇ।
ਅੱਛਾ, ਉੱਥੋਂ ਫਿਰ ਤੁਸੀਂ ਕੋਟ ਸੁਖੀਆ ਜਾਂਦੇ ਹੋ, ਫਰੀਦਕੋਟ ਜ਼ਿਲ੍ਹੇ ਚ। ਹਮ। ਤੇ ਛੱਤਿਆਣਾ ਤਾਂ ਫੇਮਸ ਪਿੰਡ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਛੱਤਿਆਣਾ ਤਾਂ ਬਹੁਤ ਫੇਮਸ ਪਿੰਡ ਹੈ, ਗਿੱਦੜਬਾਹੇ ਹਲਕੇ ਚ ਪੈਂਦਾ।
ਹਾਂਜੀ।
ਦੋਦਾ ਕੌਣੀ, ਛੱਤਿਆਣਾ, ਭਲਾਈਆਣਾ।
ਹਾਂਜੀ।
ਹਮ। ਤੇ ਅਹ, ਪਿੰਡ ਛੱਤਿਆਣਾ ਹੀ?
ਹਾਂਜੀ, ਲੋਕਲ ਹੀ ਹੈ, ਉੱਥੇ ਹੀ ਸਕੂਲ ਹੈ, Baba Farid Senior Secondary School.
ਹਮ Baba Farid Senior Secondary School, very good. ਚਾਰ ਸੌ ਅਠਾਨਵੇਂ ਆਊਟ ਆਫ ਪੰਜ ਸੌ। ਇਹਨਾਂ ਤਾਂ ਚਾਰ ਪੰਜ ਮੁੰਡੇ ਪਾਸ ਹੋ ਜਾਂਦੇ ਆ। ਬਹੁਤ ਬਹੁਤ ਵਧਾਈਆਂ, ਬਹੁਤ ਮੁਬਾਰਕਾਂ ਬੇਟਾ।
Thank you.
ਬੈਠ ਜਾ, ਬੈਠ ਜਾ। ਸੋ ਇਹ ਜਿਹੜੇ ਛੋਟੇ ਛੋਟੇ ਕਸਬੇ ਨੇ, ਪਿੰਡ ਨੇ, ਇੱਥੋਂ ਦੀਆਂ ਬੱਚੀਆਂ ਕਮਾਲ ਕਰ ਰਹੀਆਂ ਦੇਖੋ। ਸੋ ਇਹ ਜਦੋਂ ਮੌਕਾ ਮਿਲ ਜੇ ਨਾ ਬਸ ਇੱਕ, ਫਿਰ ਸਾਡੇ ਬੱਚਿਆਂ 'ਚ ਕੋਈ ਟੈਲੈਂਟ ਦੀ ਕਮੀ ਨਹੀਂ। ਮਤਲਬ ਜਿਵੇਂ ਇ- ਇਸੇ ਤਰ੍ਹਾਂ ਦੇ ਮੁਕਾਬਲੇ ਜਿਹੜੇ ਹੁੰਦੇ ਆ, ਜਿਵੇਂ ਜਿਹੜੇ ਰਿਐਲਿਟੀ ਸ਼ੋਅ ਤੁਸੀਂ ਦੇਖਦੇ ਹੋ, ਛੋਟੇ ਛੋਟੇ ਬੱਚੇ ਸਿੰਗਿੰਗ 'ਚ ਨੇ, ਉਹ ਛੋਟੇ ਛੋਟੇ ਕਸਬਿਆਂ 'ਚੋਂ ਆਉਂਦੇ ਨੇ। ਜਾਂ ਅੱਜ ਜਿਵੇਂ ਸਾਡਾ ਚੱਲਦਾ ਸੀ ਲਾਫਟਰ ਚੈਲੰਜ, ਉਹਦੇ 'ਚ ਵੀ ਚਲੋ ਮੈਂ ਤਾਂ ਫੇਮਸ ਸੀਗਾ ਪਹਿਲਾਂ ਤੋਂ ਪੰਜਾਬੀ 'ਚ, ਤਾਂ ਉਹਦੇ 'ਚ ਵੀ ਜਿਹੜੇ ਬੱਚੇ ਆਉਂਦੇ ਸੀਗੇ, ਜਿਹੜੇ ਕੰਪੀਟੀਟਰ ਆਉਂਦੇ ਸੀਗੇ, ਉਹ ਕੋਈ ਬਿਹਾਰ ਦੇ ਪਿੰਡਾਂ 'ਚੋਂ, ਕੋਈ ਮੱਧ ਪ੍ਰਦੇਸ਼ ਦੇ ਪਿੰਡਾਂ 'ਚੋਂ, ਕੋਈ ਜਿਹੜਾ ਉਹ ਯੂਪੀ ਦੇ ਪਿੰਡਾਂ 'ਚੋਂ। ਸੋ ਪਿੰਡਾਂ ਵਾਲਿਆਂ 'ਚ ਥੋੜਾ ਜਿਹਾ ਜਨੂਨ ਜਾਂ ਸਮਝ ਲਓ ਵੀ ਤਰੱਕੀ ਕਰਨ ਦੀ ਜ਼ਿਆਦਾ ਚਾਹ ਹੁੰਦੀ ਹੈ, ਕਿਉਂਕਿ ਆਮ ਤੌਰ ਤੇ ਆਮ ਮਿਡਲ ਕਲਾਸ ਘਰਾਂ ਚੋਂ ਹੀ ਆ ਜੀ, ਤੇ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਬਦਲ ਸਕਦੇ ਹਾਂ ਆਪਣੀ ਜ਼ਿੰਦਗੀ ਤੇ ਆਪਣੇ ਘਰ ਦੇ ਹਾਲਾਤ। ਸੋ ਇਸ ਕਰਕੇ ਬਹੁਤ ਅੱਛੀ ਗੱਲ ਹੈ ਕਿ ਤੁਸੀਂ ਛੋਟੇ ਛੋਟੇ ਕਸਬਿਆਂ ਚੋਂ, ਜਿੱਥੋਂ ਸੋਚ ਵੀ ਨਹੀਂ ਸਕਦੇ ਸੀਗੇ ਕਿ ਉੱਥੇ ਬੱਸ ਨਹੀਂ ਆਉਂਦੀ ਹੋਣੀ, ਉੱਥੇ ਅਜੇ ਸਾਰੀਆਂ ਬਹੁਤ ਸਾਰੀਆਂ ਫੈਸਿਲਿਟੀਆਂ ਅਜੇ ਪਹੁੰਚਣ ਤੋਂ ਰਹਿੰਦੀਆਂ ਹੋਣੀਆਂ, ਪਰ ਉੱਥੋਂ ਆ ਕੇ ਨੰਬਰ ਲੈਣਾ ਬਹੁਤ।